ਪ੍ਰੋਗਰਾਮ ਖੇਡ ਸੰਸਾਰ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਹਰ ਵਾਰ ਦੀ ਤਰ੍ਹਾਂ ਪੇਸ਼ ਕਰ ਰਹੇ ਹਾਂ ਪਿਛਲੇ ਇੱਕ ਹਫ਼ਤੇ ਦੌਰਾਨ ਹੋਏ ਅਹਿਮ ਖੇਡ ਮੁਕਾਬਲਿਆਂ ਅਤੇ ਖੇਡ ਸਰਗਰਮੀਆਂ ਦਾ ਤਫਸੀਲੀ ਲੇਖਾ ਜੋਖਾ। ਨਾਲ ਦੀ ਨਾਲ ਤੁਹਾਨੂੰ ਦੱਸ ਰਹੇ ਹਾਂ ਕਿ ਪਿਛਲੇ ਇੱਕ ਹਫ਼ਤੇ ਦੌਰਾਨ ਹੋਏ ਵੱਡੇ ਕੌਮਾਂਤਰੀ ਖੇਡ ਟੂਰਨਾਮੈਂਟਾਂ ਦੇ ਨਤੀਜਿਆਂ ਦੀ ਸਾਰੀ ਜਾਣਕਾਰੀ, ਖਿਡਾਰੀਆਂ ਦੇ ਵੇਰਵੇ ਅਤੇ ਕੁਝ ਹੋਰ ਤਾਜ਼ਾ ਤਰੀਨ ਖੇਡ ਸਰਗਰਮੀਆਂ ਬਾਰੇ। ਤਾਂ ਆਓ ਸ਼ੁਰੂ ਕਰਦੇ ਹਾਂ ਖੇਡ ਸੰਸਾਰ ਪ੍ਰੋਗਰਾਮ ਦਾ ਇਸ ਵਾਰ ਦਾ ਇਹ ਤਾਜ਼ਾ ਤਰੀਨ ਅੰਕ। ਪ੍ਰੋਗਰਾਮ ਵਿੱਚ ਸਭ ਤੋਂ ਪਹਿਲਾਂ ਭਾਰਤ ਦੀ ਕੌਮੀ ਖੇਡ ਹਾਕੀ ਦੀ ਗੱਲ ਕਰਦੇ ਹਾਂ, ਜਿਸ ਵਿੱਚ ਭਾਰਤੀ ਪੁਰਸ਼ ਹਾਕੀ ਟੀਮ ਦੇ ਆਉਂਦੇ ਮੈਚਾਂ ਲਈ ਟੀਮ ਦਾ ਐਲਾਨ ਹੋ ਗਿਆ। ਆਓ ਜਾਣਦੇ ਹਾਂ ਟੀਮ ਵਿੱਚ ਕਿਹੜੇ-ਕਿਹੜੇ ਖਿਡਾਰੀ ਚੁਣੇ ਗਏ ਅਤੇ ਆਉਂਦੇ ਦਿਨਾਂ ਦੌਰਾਨ ਕਿਹੜੇ-ਕਿਹੜੇ ਮੈਚ ਖੇਡੇ ਜਾਣਗੇ। 22 ਮਈ ਤੋਂ ਸ਼ੁਰੂ ਹੋ ਰਹੇ FIH hockey pro league ਦੇ ਯੂਰਪ ਰਾਊਂਡ ਵਿੱਚ ਭਾਰਤ ਦੀ 24 ਮੈਂਬਰੀ ਟੀਮ ਦੀ ਅਗਵਾਈ ਹਰਮਨਪ੍ਰੀਤ ਸਿੰਘ ਨੂੰ ਸੌਂਪੀ ਗਈ ਹੈ, ਜਦਕਿ ਮਿਡਫੀਲਡਰ ਹਾਰਦਿਕ ਸਿੰਘ ਨੂੰ ਟੀਮ ਦਾ ਉਪ ਕਪਤਾਨ ਬਣਾਇਆ ਗਿਆ। ਭਾਰਤ ਪ੍ਰੋ ਲੀਗ ਦੇ ਇਸ ਯੂਰਪੀ ਗੇੜ ਵਿੱਚ ਕੁੱਲ 8 ਮੈਚ ਖੇਡੇਗਾ। ਕੁੱਲ 2 ਗੇੜ ਦੇ ਇਸ ਟੂਰਨਾਮੈਂਟ ਵਿੱਚ ਭਾਰਤੀ hockey team Argentina, Belgium, Germany ਅਤੇ ਗ੍ਰੇਟ ਬ੍ਰਿਟੇਨ ਦੇ ਨਾਲ 2-2 ਮੈਚ ਖੇਡੇਗੀ। ਪਹਿਲਾ ਗੇੜ 22 ਤੋਂ 30 ਮਈ ਤੱਕ ਬੈਲਜੀਅਮ ਦੇ ਐਂਟਵਰਪ ਵਿੱਚ ਹੋਵੇਗਾ, ਜਦਕਿ ਦੂਜਾ ਰਾਊਂਡ ਲੰਡਨ ਵਿੱਚ 1 ਤੋਂ 12 ਜੂਨ ਤੱਕ ਖੇਡਿਆ ਜਾਵੇਗਾ। ਇਹ ਟੂਰਨਾਮੈਂਟ 26 ਜੁਲਾਈ ਤੋਂ ਸ਼ੁਰੂ ਹੋ ਰਹੇ ਪੈਰਿਸ ਓਲੰਪਿਕ ਦੇ ਹਾਕੀ ਮੁਕਾਬਲਿਆਂ ਵਾਸਤੇ ਭਾਰਤ ਦੀ ਤਿਆਰੀ ਲਈ ਕਾਫੀ ਮਹੱਤਵਪੂਰਨ ਮੁਕਾਬਲਾ ਹੋਵੇਗਾ ਅਤੇ ਮੁੱਖ ਕੋਚ ਕ੍ਰੇਗ ਫੁਲਟਨ ਨੂੰ ਟੀਮ ਨੂੰ ਯੂਰਪੀ ਮਾਹੌਲ ਵਿੱਚ ਓਲੰਪਿਕ ਲਈ ਤਿਆਰੀ ਕਰਨ ਦਾ ਮੌਕਾ ਮਿਲੇਗਾ। ਆਸਟ੍ਰੇਲੀਆ ਦੇ ਖਿਲਾਫ ਉਸੇ ਦੀ ਧਰਤੀ ਉੱਤੇ 5 ਟੈਸਟ ਮੈਚਾਂ ਦੀ ਲੜੀ ਵਿੱਚ 0-5 ਦੀ ਵੱਡੀ ਹਾਰ ਮਗਰੋਂ ਭਾਰਤੀ ਟੀਮ ਇਸ ਟੂਰਨਾਮੈਂਟ ਵਿੱਚ ਬਿਹਤਰ ਪ੍ਰਦਰਸ਼ਨ ਦੀ ਆਸ ਨਾਲ ਹਿੱਸਾ ਲਵੇਗੀ। ਫਿਲਹਾਲ ਪ੍ਰੋ ਹਾਕੀ ਲੀਗ ਦੀ ਅੰਕ ਸੂਚੀ ਵਿੱਚ ਭਾਰਤ ਹੁਣ 8 ਮੈਚਾਂ ਵਿੱਚ 15 ਅੰਕਾਂ ਨਾਲ ਤੀਜੇ ਸਥਾਨ ਉੱਤੇ ਚੱਲ ਰਿਹਾ ਹੈ। ਨੈਦਰਲੈਂਡਸ 12 ਮੈਚਾਂ ਵਿੱਚ 26 ਅੰਕਾਂ ਦੇ ਨਾਲ ਸਿਖਰ ਉੱਤੇ ਹੈ, ਜਦਕਿ ਆਸਟ੍ਰੇਲੀਆ ਦੇ 8 ਮੈਚਾਂ ਵਿੱਚ 20 ਅੰਕ ਨੇ।
ਇੰਡੀਅਨ ਪ੍ਰੀਮੀਅਰ ਲੀਗ ਯਾਨੀ ਕਿ IPL ਦੇ ਇਸ ਵਾਰ ਦੇ ਮੈਚਾਂ ਦਾ ਪਹਿਲਾ ਗੇੜ, ਭਾਵ ਲੀਗ ਮੈਚਾਂ ਦਾ ਗੇੜ, ਇਸ ਐਤਵਾਰ ਖਤਮ ਹੋ ਰਿਹਾ ਹੈ। ਇਸ ਤੋਂ ਬਾਅਦ ਚੋਟੀ ਦੀਆਂ ਚਾਰ ਟੀਮਾਂ ਦਰਮਿਆਨ ਨੌਕਆਊਟ ਆਧਾਰ ਉੱਤੇ ਪਲੇਆਫ ਗੇੜ ਦੇ ਮੈਚ ਹੋਣਗੇ। ਪਿਛਲੇ ਦਿਨੀ ਗੁਜਰਾਤ ਟਾਈਟਨਸ ਅਤੇ ਕੋਲਕਾਤਾ ਨਾਈਟ ਰਾਈਡਰਸ ਦੇ ਬੇਹੱਦ ਅਹਿਮ ਮੁਕਾਬਲੇ ਵਿੱਚ ਮੀਂਹ ਪੈ ਗਿਆ ਅਤੇ ਮੈਚ ਨਹੀਂ ਹੋ ਸਕਿਆ ਅਤੇ ਇਹ ਵਾਕਿਆਤ ਕਾਫੀ ਅਹਿਮ ਸਾਬਿਤ ਹੋਇਆ, ਕਿਉਂਕਿ ਇਸ ਨੇ ਗੁਜਰਾਤ ਟਾਈਟਨਸ ਦੀਆਂ ਪਲੇਆਫ ਵਿੱਚ ਪਹੁੰਚਣ ਦੀਆਂ ਉਮੀਦਾਂ ਨੂੰ ਖਤਮ ਕਰ ਦਿੱਤਾ। ਇਸ ਮੈਚ ਦੇ ਨਾ ਹੋਣ ਕਰਕੇ ਕੋਲਕਾਤਾ ਨਾਈਟ ਰਾਈਡਰਸ ਨੇ ਚੋਟੀ ਦੀਆਂ ਦੋ ਥਾਵਾਂ ਵਿੱਚ ਆਉਣਾ ਨਿਸ਼ਚਿਤ ਕੀਤਾ, ਜਦਕਿ ਗੁਜਰਾਤ ਲਈ ਪਲੇਆਫ ਵਿੱਚ ਕੁਆਲੀਫਾਈ ਕਰਨ ਦੀ ਬਚੀ ਖੁਚੀ ਉਮੀਦ ਮੀਂਹ ਦੀ ਭੇਟ ਚੜ੍ਹ ਗਈ। ਇਸ ਤਰ੍ਹਾਂ ਦੋਵਾਂ ਟੀਮਾਂ ਨੂੰ ਇੱਕ ਇੱਕ ਅੰਕ ਦੇ ਦਿੱਤਾ ਗਿਆ, ਜਿਸ ਕਾਰਨ ਕੋਲਕਾਤਾ ਨੇ ਪਹਿਲੇ ਦੋ ਸਥਾਨਾਂ ਵਿੱਚ ਆਉਣ ਵਾਲੇ ਇੱਕ ਹੋਰ ਮਜ਼ਬੂਤ ਕਦਮ ਵਧਾ ਲਿਆ, ਜਦਕਿ ਗੁਜਰਾਤ ਦੀ ਟੀਮ 13 ਮੈਚਾਂ ਵਿੱਚ 11 ਅੰਕਾਂ ਨਾਲ 7ਵੇਂ ਸਥਾਨ ਉੱਤੇ ਹੋਣ ਕਰਕੇ ਪਲੇਆਫ ਦੀ ਦੌੜ ਵਿੱਚੋਂ ਬਾਹਰ ਹੋ ਗਈ। ਅੰਕ ਸੂਚੀ ਦੀ ਤਾਜ਼ਾ ਸਥਿਤੀ ਮੁਤਾਬਕ ਰਾਜਸਥਾਨ ਰਾਇਲਸ ਦੀ ਟੀਮ ਵੀ ਐਨ ਮੌਕੇ ਕੁਝ ਡਾਵਾਂਡੋਲ ਹੋਈ ਅਤੇ ਪਹਿਲੇ ਸਥਾਨ ਤੋਂ ਹੇਠਾਂ ਉਤਰ ਆਈ, ਜਦਕਿ ਚੇਨਈ, ਹੈਦਰਾਬਾਦ ਅਤੇ ਬੈਂਗਲੁਰੂ ਦੀਆਂ ਟੀਮਾਂ ਹਾਲੇ ਵੀ ਅੱਗੇ ਵਧਣ ਲਈ ਜ਼ੋਰ ਲਾ ਰਹੀਆਂ ਨੇ। ਇਸ ਦਰਮਿਆਨ ਪੰਜਾਬ ਕਿੰਗਸ ਦੀ ਟੀਮ ਨੇ ਇੱਕ ਅਣਚਾਹਿਆ ਰਿਕਾਰਡ ਇਹ ਬਣਾ ਦਿੱਤਾ ਹੈ ਕਿ 10 ਸਾਲ ਲਗਾਤਾਰ ਇਹ ਟੀਮ ਪਹਿਲੇ ਗੇੜ ਵਿੱਚੋਂ ਹੀ ਬਾਹਰ ਹੋਈ ਹੈ। ਨਾਲ ਦੀ ਨਾਲ ਦਿੱਲੀ, ਲਖਨਊ ਅਤੇ ਮੁੰਬਈ ਦੀਆਂ ਟੀਮਾਂ ਵੀ ਪਲੇਆਫ ਦੀ ਦੌੜ ਵਿੱਚੋਂ ਬਾਹਰ ਹੋ ਚੁੱਕੀਆਂ ਨੇ। IPL ਦੇ ਨਾਲ ਨਾਲ ਭਾਰਤ ਦੀ ਕੌਮੀ ਕ੍ਰਿਕਟ ਦੀ ਗੱਲ ਵੀ ਲਗਾਤਾਰ ਹੋ ਰਹੀ ਹੈ, ਕਿਉਂਕਿ ਆਉਂਦੇ ਦਿਨੀ T20 ਦਾ ਕ੍ਰਿਕਟ ਵਿਸ਼ਵ ਕੱਪ ਵੀ ਹੋਣਾ ਹੈ ਅਤੇ ਇਸ ਦੇ ਨਾਲ ਨਾਲ ਭਾਰਤੀ ਕ੍ਰਿਕਟ ਟੀਮ ਦੇ ਕੋਚ ਦੇ ਅਹੁਦੇ ਨੂੰ ਲੈ ਕੇ ਵੀ ਗੱਲ ਲਗਾਤਾਰ ਚੱਲ ਰਹੀ ਹੈ। ਭਾਰਤੀ ਕ੍ਰਿਕਟ ਕੰਟਰੋਲ ਬੋਰਡ ਯਾਨੀ ਕਿ BCCI ਨੇ ਕਿਹਾ ਹੈ ਕਿ ਜੇ ਭਾਰਤ ਦੇ ਮੁੱਖ ਕੋਚ ਰਾਹੁਲ ਦ੍ਰਵਿੜ T20 cricket ਵਿਸ਼ਵ ਕੱਪ ਤੋਂ ਬਾਅਦ ਇਸ ਅਹੁਦੇ ਉੱਤੇ ਰਹਿਣਾ ਚਾਹੁੰਦੇ ਨੇ ਤਾਂ ਉਹਨਾਂ ਨੂੰ ਦੁਬਾਰਾ ਅਰਜ਼ੀ ਦੇਣੀ ਪਵੇਗੀ ਅਤੇ ਨਵੇਂ ਕੋਚ ਦੀ ਨਿਯੁਕਤੀ 3 ਸਾਲਾਂ ਲਈ ਹੋਵੇਗੀ। ਰਾਹੁਲ ਦ੍ਰਵਿੜ ਦਾ ਇਕਰਾਰਨਾਮਾ ਸ਼ੁਰੂ ਵਿੱਚ 2 ਸਾਲਾਂ ਲਈ ਸੀ, ਪਰ ਨਵੰਬਰ ਮਹੀਨੇ ਵਿੱਚ 50 ਓਵਰਾਂ ਦੇ ਕ੍ਰਿਕਟ ਵਿਸ਼ਵ ਕੱਪ ਤੋਂ ਬਾਅਦ ਇਹੀ ਇਕਰਾਰ ਵਧਾ ਦਿੱਤਾ ਗਿਆ ਸੀ। BCCI ਦਫ਼ਤਰ ਵੱਲੋਂ ਸਪਸ਼ਟ ਕਰ ਦਿੱਤਾ ਗਿਆ ਹੈ ਕਿ ਅਗਲੇ ਕੁਝ ਦਿਨਾਂ ਵਿੱਚ ਇਸ ਅਹੁਦੇ ਸੰਬੰਧੀ ਅਰਜ਼ੀਆਂ ਮੰਗੀਆਂ ਜਾਣਗੀਆਂ ਅਤੇ ਇਸ ਤਰ੍ਹਾਂ ਕਾਫੀ ਕੁਝ ਮੌਜੂਦਾ ਕੋਚ ਰਾਹੁਲ ਦ੍ਰਵਿੜ ਉੱਤੇ ਵੀ ਨਿਰਭਰ ਕਰੇਗਾ ਕਿ ਉਹ ਅਰਜ਼ੀ ਦਿੰਦੇ ਨੇ ਜਾਂ ਨਹੀਂ।
ਭਾਰਤ ਦੀ ਔਰਤਾਂ ਦੀ ਕ੍ਰਿਕਟ ਟੀਮ ਨੇ ਪਿਛਲੇ ਦਿਨੀ ਗੁਆਂਢੀ ਦੇਸ਼ ਬੰਗਲਾਦੇਸ਼ ਦਾ ਦੌਰਾ ਕੀਤਾ ਹੈ ਅਤੇ ਉੱਥੇ T20 ਮੈਚਾਂ ਦੀ ਲੜੀ ਖੇਡੀ ਹੈ। ਆਓ ਵੇਖਦੇ ਹਾਂ ਕਿ ਇਸ ਲੜੀ ਦੌਰਾਨ ਕਿਹੋ ਜਿਹੇ ਨਤੀਜੇ ਆਏ। ਰਿਚਾ ਘੋਸ਼ ਦੀ 28 ਦੌੜਾਂ ਦੀ ਨਾਬਾਦ ਪਾਰੀ ਤੋਂ ਬਾਅਦ ਰਾਧਾ ਯਾਦਵ ਦੀ ਸ਼ਾਨਦਾਰ ਗੇਂਦਬਾਜ਼ੀ ਦੀ ਬਦੌਲਤ ਭਾਰਤ ਨੇ ਬੰਗਲਾਦੇਸ਼ ਦੇ ਖਿਲਾਫ ਪੰਜਵਾਂ ਅਤੇ ਆਖਰੀ ਮਹਿਲਾ T20 ਕੌਮਾਂਤਰੀ ਮੈਚ 21 ਦੌੜਾਂ ਨਾਲ ਜਿੱਤ ਕੇ ਇਸ ਲੜੀ ਨੂੰ 5-0 ਨਾਲ ਆਪਣੇ ਨਾਂ ਕੀਤਾ। ਬੰਗਲਾਦੇਸ਼ ਨੇ 157 ਦੌੜਾਂ ਦੇ ਟੀਚੇ ਦਾ ਪਿੱਛਾ ਕਰਦਿਆਂ ਚੰਗੀ ਸ਼ੁਰੂਆਤ ਕੀਤੀ, ਪਰ ਖੱਬੇ ਹੱਥ ਦੀ ਸਪਿਨਰ ਰਾਧਾ ਯਾਦਵ ਦੀ ਗੇਂਦਬਾਜ਼ੀ ਅੱਗੇ ਢਹਿ ਢੇਰੀ ਹੋਣ ਕਾਰਨ ਮੇਜ਼ਬਾਨ ਟੀਮ 20 ਓਵਰਾਂ ਵਿੱਚ 6 ਵਿਕਟਾਂ ਉੱਤੇ 136 ਦੌੜਾਂ ਹੀ ਬਣਾ ਸਕੀ। ਪਿਛਲੀ ਵਾਰ ਜਦੋਂ ਭਾਰਤ ਦੀ ਔਰਤਾਂ ਦੀ ਕ੍ਰਿਕਟ ਟੀਮ ਬੰਗਲਾਦੇਸ਼ ਦੇ ਦੌਰੇ ਉੱਤੇ ਗਈ ਸੀ ਤਾਂ ਕਾਫੀ ਨਜ਼ਦੀਕੀ ਮੁਕਾਬਲਾ ਹੋਇਆ ਸੀ ਅਤੇ ਕਾਫੀ ਵਿਵਾਦ ਵੀ ਹੋਏ ਸਨ, ਪਰ ਇਸ ਵਾਰ ਭਾਰਤੀ ਕ੍ਰਿਕਟ ਟੀਮ ਨੇ ਬਿਨਾਂ ਕਿਸੇ ਵਿਵਾਦ ਦੇ ਕਾਫੀ ਆਰਾਮ ਨਾਲ ਇਹ ਲੜੀ ਆਪਣੇ ਨਾਂ ਕੀਤੀ ਅਤੇ ਸਾਰੇ ਮੈਚ ਜਿੱਤ ਕੇ ਆਪਣਾ ਉਤਸ਼ਾਹ ਵਧਾਇਆ ਅਤੇ ਨਾਲ ਦੀ ਨਾਲ ਇਸੇ ਲੜੀ ਦੌਰਾਨ ਕਈ ਨੌਜਵਾਨ ਖਿਡਾਰਨਾਂ ਨੂੰ ਵੀ ਪਰਖਿਆ ਗਿਆ। ਹੁਣ ਚੱਲਦੇ ਹਾਂ ਐਥਲੈਟਿਕਸ ਦੀ ਦੁਨੀਆ ਵੱਲ, ਜਿੱਥੇ ਭਾਰਤ ਦੀ ਇੱਕ ਮਹਿਲਾ ਐਥਲੀਟ ਨੇ ਬੀਤੇ ਦਿਨੀ ਇੱਕ ਵੱਡਾ ਰਿਕਾਰਡ ਬਣਾਇਆ। ਭਾਰਤੀ ਟਰੈਕ ਐਥਲੀਟ KM ਦੀਕਸ਼ਾ ਨੇ ਅਮਰੀਕਾ ਦੇ ਲਾਸ ਏਂਜਲਸ ਵਿੱਚ ਸਾਊਥ ਰਨਿੰਗ ਟਰੈਕ ਫੈਸਟ ਦੀ ਮਹਿਲਾ 1500 ਮੀਟਰ ਦੌੜ ਵਿੱਚ ਨਵਾਂ ਕੌਮੀ ਰਿਕਾਰਡ ਬਣਾਇਆ, ਜਦਕਿ ਅਵਿਨਾਸ਼ ਸਾਬਲੇ ਨੇ ਪੁਰਸ਼ਾਂ ਦੀ 5000 ਮੀਟਰ ਦੌੜ ਵਿੱਚ ਦੂਜਾ ਸਥਾਨ ਹਾਸਲ ਕੀਤਾ। ਦੀਕਸ਼ਾ ਨੇ ਵੀ 4 ਮਿੰਟ 4 ਸਕਿੰਟ ਦੇ ਸਮੇਂ ਨਾਲ ਦੂਜਾ ਸਥਾਨ ਹਾਸਲ ਕੀਤਾ। ਉਸ ਨੇ 25 ਸਾਲਾ ਹਰਮਿਲਨ ਬੈਂਸ ਦਾ ਰਿਕਾਰਡ ਤੋੜਿਆ, ਜਿਸ ਨੇ ਸਾਲ 2021 ਵਿੱਚ ਵਾਰੰਗਲ ਕੌਮੀ ਐਥਲੈਟਿਕਸ ਚੈਂਪੀਅਨਸ਼ਿਪ ਵਿੱਚ 4 ਮਿੰਟ 5 ਸਕਿੰਟ ਦਾ ਸਮਾਂ ਕੱਢਿਆ ਸੀ। ਉੱਤਰ ਪ੍ਰਦੇਸ਼ ਦੇ ਅਮਰੋਹਾ ਦੀ ਰਹਿਣ ਵਾਲੀ ਦੀਕਸ਼ਾ ਦਾ ਪਿਛਲਾ ਸਰਬੋਤਮ ਪ੍ਰਦਰਸ਼ਨ 4:06 ਸੀ। ਮਹਿਲਾ 5000 ਮੀਟਰ ਦੌੜ ਵਿੱਚ ਪਾਰੁਲ ਚੌਧਰੀ 15:10:69 ਨਾਲ ਪੰਜਵੇਂ ਸਥਾਨ ਉੱਤੇ, ਜਦਕਿ ਅੰਕਿਤਾ 15:28:88 ਦੇ ਸਮੇਂ ਨਾਲ 10ਵੇਂ ਸਥਾਨ ਉੱਤੇ ਰਹੀ। ਸਾਬਲੇ ਨੇ ਪੁਰਸ਼ਾਂ ਦੀ 5000 ਮੀਟਰ ਦੌੜ ਵਿੱਚ 13:20:37 ਦੇ ਸਮੇਂ ਨਾਲ ਦੂਜਾ ਸਥਾਨ ਹਾਸਲ ਕੀਤਾ। ਇਸੇ ਮੁਕਾਬਲੇ ਵਿੱਚ ਹਿੱਸਾ ਲੈਣ ਵਾਲੇ ਇੱਕ ਹੋਰ ਭਾਰਤੀ ਐਥਲੀਟ ਗੁਲਵੀਰ ਸਿੰਘ ਨੇ 13:31:95 ਦੇ ਸਮੇਂ ਵਿੱਚ ਆਪਣੀ ਦੌੜ ਮੁਕੰਮਲ ਕੀਤੀ।
ਕੌਮੀ ਪੱਧਰ ਉੱਤੇ ਪਿਛਲੇ ਦਿਨੀ ਇੱਕ ਹੋਰ ਮਹਿਲਾ ਐਥਲੀਟ ਨੇ ਵੀ ਇੱਕ ਨਵੀਂ ਪ੍ਰਾਪਤੀ ਦਰਜ ਕਰਵਾਈ ਹੈ। ਇਸ ਬਾਰੇ ਵੀ ਗੱਲ ਕਰਨੀ ਬਣਦੀ ਹੈ। ਆਬਾ ਖਟੂਆ ਨੇ ਕੌਮੀ ਫੈਡਰੇਸ਼ਨ ਕੱਪ ਐਥਲੈਟਿਕਸ ਮੁਕਾਬਲੇ ਦੇ ਦੂਜੇ ਦਿਨ 18.41 ਮੀਟਰ ਦੀ ਦੂਰੀ ਨਾਲ ਮਹਿਲਾ ਸ਼ਾਟਪੁੱਟ ਵਿੱਚ ਇੱਕ ਨਵਾਂ ਕੌਮੀ ਰਿਕਾਰਡ ਬਣਾ ਦਿੱਤਾ ਹੈ। ਮਹਾਰਾਸ਼ਟਰ ਦੀ ਨੁਮਾਇੰਦਗੀ ਕਰਨ ਵਾਲੀ ਆਬਾ ਇਸ ਮੁਕਾਬਲੇ ਤੋਂ ਪਹਿਲਾਂ ਮਨਪ੍ਰੀਤ ਕੌਰ ਨਾਲ 18.06 ਮੀਟਰ ਨਾਲ ਸਾਂਝੀ ਰਿਕਾਰਡ ਧਾਰਕ ਸੀ। ਉਸ ਨੇ ਕਲਿੰਗਾ ਸਟੇਡੀਅਮ ਵਿੱਚ ਪੰਜਵੀਂ ਕੋਸ਼ਿਸ਼ ਵਿੱਚ 18.41 ਮੀਟਰ ਦੀ ਥਰੋ ਨਾਲ ਨਵਾਂ ਕੌਮੀ ਰਿਕਾਰਡ ਬਣਾਇਆ। ਹਾਲਾਂਕਿ ਇਹ ਗੱਲ ਵੀ ਨੋਟ ਕਰਨ ਵਾਲੀ ਹੈ ਕਿ ਉਸ ਦੀ ਇਹ ਕੋਸ਼ਿਸ਼ 18.80 ਮੀਟਰ ਦੀ ਓਲੰਪਿਕ ਕੁਆਲੀਫਾਈਂਗ ਦੂਰੀ ਤੋਂ ਹਾਲੇ ਕਾਫੀ ਘੱਟ ਹੈ, ਜਦਕਿ ਓਲੰਪਿਕ ਕੁਆਲੀਫਿਕੇਸ਼ਨ ਦਾ ਸਮਾਂ 30 ਜੂਨ ਨੂੰ ਮੁਕੰਮਲ ਹੋ ਰਿਹਾ ਹੈ। ਇਸ ਮੁਕਾਬਲੇ ਵਿੱਚ ਕਿਰਨ ਬਾਲੀਆਨ 16.54 ਮੀਟਰ ਅਤੇ ਸ੍ਰਿਸ਼ਟੀ ਵਿਜ 15.86 ਮੀਟਰ ਕ੍ਰਮਵਾਰ ਦੂਜੇ ਅਤੇ ਤੀਜੇ ਸਥਾਨ ਉੱਤੇ ਰਹੀਆਂ। ਪਿਛਲੀਆਂ ਓਲੰਪਿਕ ਖੇਡਾਂ ਵਿੱਚ ਸੋਨੇ ਦਾ ਤਗਮਾ ਜਿੱਤਣ ਵਾਲੇ ਨੀਰਜ ਚੋਪੜਾ ਪਿਛਲੇ ਦਿਨੀ ਇੱਕ ਵਾਰ ਫੇਰ ਐਥਲੈਟਿਕਸ ਦੇ ਮੈਦਾਨ ਉੱਤੇ ਵਾਪਸੀ ਕਰਦੇ ਹੋਏ ਨਜ਼ਰ ਆਏ। ਨੀਰਜ ਚੋਪੜਾ ਨੇ ਦੋਹਾ ਡਾਇਮੰਡ ਲੀਗ ਦੇ ਪਹਿਲੇ ਗੇੜ ਜ਼ਰੀਏ ਪੈਰਿਸ ਓਲੰਪਿਕ ਖੇਡਾਂ ਦੀਆਂ ਆਪਣੀਆਂ ਤਿਆਰੀਆਂ ਸ਼ੁਰੂ ਕੀਤੀਆਂ ਨੇ। ਨੀਰਜ ਚੋਪੜਾ ਅਤੇ ਭਾਰਤ ਦੇ ਹੀ ਕਿਸ਼ੋਰ ਜੇਨਾ ਨੂੰ ਫੈਡਰੇਸ਼ਨ ਕੱਪ ਫਾਈਨਲਸ ਅੰਤਿਮ ਗੇੜ ਵਿੱਚ ਸਿੱਧਾ ਦਾਖਲਾ ਦਿੱਤਾ ਗਿਆ। ਘੱਟੋ-ਘੱਟ ਕੁਆਲੀਫਾਈਂਗ ਅੰਕੜਾ ਕਈ ਵਾਰ ਹਾਸਲ ਕਰਨ ਕਰਕੇ ਦੋਵਾਂ ਨੇ ਸਿੱਧੇ ਫਾਈਨਲਸ ਵਿੱਚ ਥਾਂ ਬਣਾਈ। ਯੂਰਪੀਅਨ ਚੈਂਪੀਅਨ ਜਰਮਨੀ ਦੇ ਜੂਲੀਅਨ ਵੈਬਰ ਵੀ 10 ਖਿਡਾਰੀਆਂ ਵਿੱਚ ਸ਼ਾਮਲ ਸੀ ਜੋ ਇਸ ਲੀਗ ਵਿੱਚ ਉਤਰੇ। ਦੋਹਾ ਦੇ ਮੁਕਾਬਲਿਆਂ ਮਗਰੋਂ ਲੀਗ ਦਾ ਦੂਜਾ ਗੇੜ 19 ਮਈ ਨੂੰ ਮੋਰੋਕੋ ਦੇਸ਼ ਵਿੱਚ ਹੋਵੇਗਾ। ਸ਼ਤਰੰਜ ਦੀ ਖੇਡ ਵਿੱਚ ਭਾਰਤ ਦੇ ਨੌਜਵਾਨ ਖਿਡਾਰੀ ਦਿਨ ਬ ਦਿਨ ਲਗਾਤਾਰ ਅੱਗੇ ਵਧਦੇ ਹੋਏ ਨਜ਼ਰ ਆ ਰਹੇ ਨੇ ਅਤੇ ਵਧੀਆ ਖੇਡ ਦੇ ਨਾਲ-ਨਾਲ ਪ੍ਰਾਪਤੀਆਂ ਵੀ ਜੋੜ ਰਹੇ ਨੇ। ਪਿਛਲੇ ਇੱਕ ਹਫ਼ਤੇ ਦੌਰਾਨ ਸ਼ਤਰੰਜ ਦੀ ਖੇਡ ਵਿੱਚ ਕਿਹੜੀਆਂ ਪ੍ਰਾਪਤੀਆਂ ਹੋਈਆਂ, ਆਓ ਉਹਨਾਂ ਬਾਰੇ ਜਾਣਦੇ ਹਾਂ। ਭਾਰਤ ਦੇ ਆਰ ਪ੍ਰਗਨਾਨੰਦਾ ਨੇ ਦੁਨੀਆ ਦੇ ਅੱਵਲ ਨੰਬਰ ਖਿਡਾਰੀ ਨਾਰਵੇ ਦੇ ਮੈਗਨਸ ਕਾਰਲਸਨ ਉੱਤੇ ਇੱਕ ਹੋਰ ਜਿੱਤ ਦਰਜ ਕੀਤੀ ਹੈ, ਪਰ ਉਹ ਸੁਪਰਬੇਟ ਰੈਪਿਡ ਐਂਡ ਬਲਿਟਸ ਸ਼ਤਰੰਜ ਟੂਰਨਾਮੈਂਟ ਵਿੱਚ ਹਾਲੇ ਵੀ ਤੀਜੇ ਸਥਾਨ ਉੱਤੇ ਬਰਕਰਾਰ ਹੈ, ਜਦਕਿ ਚੀਨ ਦੇ ਵੇਈ ਯੀ ਨੇ 2.5 ਅੰਕਾਂ ਦੀ ਮਜ਼ਬੂਤ ਲੀਡ ਹਾਸਲ ਕਰ ਲਈ ਹੈ। ਵੇਈ ਯੀ 7 ਜਿੱਤਾਂ ਨਾਲ 20.5 ਅੰਕਾਂ ਨਾਲ ਸਿਖਰ ਉੱਤੇ ਬਰਕਰਾਰ ਹੈ। ਮੈਗਨਸ ਕਾਰਲਸਨ ਦੇ 18 ਅੰਕ ਨੇ ਅਤੇ ਉਹ ਦੂਜੇ ਸਥਾਨ ਉੱਤੇ ਚੱਲ ਰਿਹਾ ਹੈ। ਉਸ ਤੋਂ ਬਾਅਦ ਭਾਰਤ ਦੇ ਆਰ ਪ੍ਰਗਨਾਨੰਦਾ ਦਾ ਨੰਬਰ ਆਉਂਦਾ ਹੈ।
ਇਸ ਤੋਂ ਪਹਿਲਾਂ ਵਿਸ਼ਵ ਚੈਂਪੀਅਨਸ਼ਿਪ ਦੇ ਚੈਲੰਜਰ ਡੀ ਗੁਕੇਸ਼ ਨੇ ਮੱਠੀ ਸ਼ੁਰੂਆਤ ਤੋਂ ਬਾਅਦ ਵਾਪਸੀ ਕਰਦਿਆਂ ਇਸੇ ਸੁਪਰਬੇਟ ਰੈਪਿਡ ਐਂਡ ਬਲਿਟਸ ਸ਼ਤਰੰਜ ਟੂਰਨਾਮੈਂਟ ਦੇ 6ਵੇਂ ਗੇੜ ਵਿੱਚ ਵਿਸ਼ਵ ਦੇ ਨੰਬਰ 1 ਖਿਡਾਰੀ ਮੈਗਨਸ ਕਾਰਲਸਨ ਨਾਲ ਡਰਾਅ ਖੇਡਣ ਤੋਂ ਪਹਿਲਾਂ ਹਮਵਤਨ ਆਰ ਪ੍ਰਗਨਾਨੰਦਾ ਅਤੇ ਜਰਮਨੀ ਦੇ ਵਿੰਸੈਂਟ ਕੇਮਰ ਨੂੰ ਮਾਤ ਦਿੱਤੀ। ਸ਼ਤਰੰਜ ਦੀ ਦੁਨੀਆ ਤੋਂ ਭਾਰਤ ਲਈ ਇੱਕ ਹੋਰ ਵੱਡੀ ਸੂਚਨਾ ਇਹ ਵੀ ਆਈ ਹੈ ਕਿ ਭਾਰਤ ਦਾ ਪੀ ਸ਼ਿਆਮ ਨਿਖਿਲ ਦੁਬਈ ਮਾਸਟਰਜ਼ ਸ਼ਤਰੰਜ ਟੂਰਨਾਮੈਂਟ ਵਿੱਚ ਆਪਣਾ ਤੀਜਾ ਅਤੇ ਆਖਰੀ ਗ੍ਰੈਂਡ ਮਾਸਟਰ ਪੈਮਾਨਾ ਹਾਸਲ ਕਰਕੇ ਭਾਰਤ ਦਾ 85ਵਾਂ ਗ੍ਰੈਂਡ ਮਾਸਟਰ ਬਣ ਗਿਆ ਹੈ। ਮਹਿਜ਼ 8 ਸਾਲ ਦੀ ਉਮਰ ਵਿੱਚ ਸ਼ਤਰੰਜ ਖੇਡਣੀ ਸ਼ੁਰੂ ਕਰਨ ਵਾਲੇ ਸ਼ਿਆਮ ਨਿਖਿਲ ਨੂੰ ਲੰਮੇ ਸਮੇਂ ਤੋਂ ਉਡੀਕੇ ਜਾ ਰਹੇ ਇਸ ਪੈਮਾਨੇ ਨੂੰ ਹਾਸਲ ਕਰਨ ਲਈ ਸਿਰਫ ਇੱਕ ਜਿੱਤ ਅਤੇ 8 ਡਰਾਅ ਦੀ ਲੋੜ ਸੀ, ਜਿਹੜਾ ਉਸਨੇ ਦੁਬਈ ਵਿੱਚ ਖੇਡੇ ਗਏ ਇਸ ਟੂਰਨਾਮੈਂਟ ਵਿੱਚ ਪਿਛਲੇ ਦਿਨੀ ਆਖਰਕਾਰ ਹਾਸਲ ਕਰ ਲਿਆ। ਸੰਨ 1986 ਦਾ ਫੁੱਟਬਾਲ ਵਿਸ਼ਵ ਕੱਪ ਸਮੁੱਚੀ ਦੁਨੀਆ ਦੇ ਪ੍ਰਸ਼ੰਸਕਾਂ ਦੇ ਮਨਾਂ ਵਿੱਚ ਵਸਿਆ ਹੋਇਆ ਹੈ ਅਤੇ ਇਸ ਦੀ ਇੱਕ ਯਾਦ ਹੁਣ ਤੱਕ ਵੀ ਚਰਚਾ ਦਾ ਹਿੱਸਾ ਬਣਦੀ ਹੈ। ਇਸ ਟੂਰਨਾਮੈਂਟ ਵਿੱਚ ਅਰਜਨਟੀਨਾ ਦੇ ਮਹਾਨ ਖਿਡਾਰੀ ਮਰਹੂਮ ਡੀਏਗੋ ਮੈਰਾਡੋਨਾ ਦੀ ਖੇਡ ਕਲਾ ਨੂੰ ਸਾਰੀ ਦੁਨੀਆ ਨੇ ਵੇਖਿਆ ਸੀ। ਤਾਜ਼ਾ ਗੱਲ ਇਹ ਪਤਾ ਲੱਗੀ ਹੈ ਕਿ ਮਹਾਨ ਫੁੱਟਬਾਲ ਖਿਡਾਰੀ ਡੀਏਗੋ ਮੈਰਾਡੋਨਾ ਦੀ 1986 ਵਿਸ਼ਵ ਕੱਪ ਦੀ ਗੋਲਡਨ ਬਾਲ ਟਰਾਫੀ ਮੁੜ ਸਭ ਦੇ ਸਾਹਮਣੇ ਆ ਗਈ ਹੈ। ਦਹਾਕਿਆਂ ਤੋਂ ਲਾਪਤਾ ਚੱਲ ਰਹੀ ਇਸ ਟਰਾਫੀ ਦੀ ਅਗਲੇ ਮਹੀਨੇ ਯੂਰਪੀ ਦੇਸ਼ ਫਰਾਂਸ ਤੇ ਪੈਰਿਸ ਵਿੱਚ ਨਿਲਾਮੀ ਕੀਤੀ ਜਾਵੇਗੀ। ਮੈਰਾਡੋਨਾ ਨੂੰ 1986 ਦੇ ਵਿਸ਼ਵ ਕੱਪ ਵਿੱਚ ਸ਼ਾਨਦਾਰ ਪ੍ਰਦਰਸ਼ਨ ਲਈ ਇਸ ਟਰਾਫੀ ਨਾਲ ਸਨਮਾਨਿਤ ਕੀਤਾ ਗਿਆ ਸੀ। ਡੀਏਗੋ ਮੈਰਾਡੋਨਾ ਨੇ ਮੈਕਸੀਕੋ ਸਿਟੀ ਵਿੱਚ ਫਾਈਨਲ ਵਿੱਚ ਪੱਛਮੀ ਜਰਮਨੀ ਉੱਤੇ 3-2 ਦੀ ਜਿੱਤ ਦੌਰਾਨ ਅਰਜਨਟੀਨਾ ਦੀ ਕਪਤਾਨੀ ਕੀਤੀ ਸੀ। ਇਸ ਤੋਂ ਪਹਿਲਾਂ ਉਹਨਾਂ ਨੇ ਇਸੇ ਵਿਸ਼ਵ ਕੱਪ ਦੇ, ਯਾਨੀ ਸੰਨ 1986 ਦੇ ਵਿਸ਼ਵ ਕੱਪ ਦੇ ਕੁਆਟਰ ਫਾਈਨਲ ਵਿੱਚ ਇੰਗਲੈਂਡ ਉੱਤੇ 2-1 ਦੀ ਜਿੱਤ ਦੌਰਾਨ ਵਿਵਾਦਿਤ ਹੈਂਡ ਆਫ ਗॉड ਅਤੇ ਸਦੀ ਦਾ ਸਰਬੋਤਮ ਗੋਲ ਕਰਾਰ ਦਿੱਤਾ ਗਿਆ ਗੋਲ ਵੀ ਕੀਤਾ ਸੀ। ਇਸੇ ਕਰਕੇ ਮੰਨਿਆ ਜਾ ਰਿਹਾ ਹੈ ਕਿ ਇਹ ਟਰੋਫੀ ਆਪਣੀ ਵਿਲੱਖਣਤਾ ਕਾਰਨ ਨਿਲਾਮੀ ਵਿੱਚ ਲੱਖਾਂ ਯੂਰੋ ਦੀ ਰਕਮ ਵਿੱਚ ਵਿਕੇਗੀ। ਫੁੱਟਬਾਲ ਦੀ ਦੁਨੀਆ ਵਿੱਚ ਔਰਤਾਂ ਦੇ ਫੀਫਾ ਵਿਸ਼ਵ ਕੱਪ 2027 ਦੇ ਲਈ ਮੇਜ਼ਬਾਨ ਤੈਅ ਕਰਨ ਦੀ ਪ੍ਰਕਿਰਿਆ ਇਨ੍ਹੀਂ ਦਿਨੀਂ ਚੱਲ ਰਹੀ ਹੈ, ਪਰ ਫਿਲਹਾਲ ਕੋਈ ਨਾਂ ਤੈਅ ਨਹੀਂ ਹੋ ਸਕਿਆ। ਯੂਐਸ ਸੌਕਰ ਫੈਡਰੇਸ਼ਨ ਅਤੇ ਮੈਕਸੀਕੋ ਫੁੱਟਬਾਲ ਸੰਘ ਨੇ 2027 ਮਹਿਲਾ ਫੁੱਟਬਾਲ ਵਿਸ਼ਵ ਕੱਪ ਦੀ ਮੇਜ਼ਬਾਨੀ ਲਈ ਆਪਣੀ ਸਾਂਝੀ ਦਾਅਵੇਦਾਰੀ ਤੋਂ ਹਟਦੇ ਹੋਏ ਕਿਹਾ ਹੈ ਕਿ ਉਹ ਇਸ ਦੀ ਬਜਾਏ 2031 ਵਾਲੇ ਟੂਰਨਾਮੈਂਟ ਦੀ ਮੇਜ਼ਬਾਨੀ ਕਰਨ ਦੀ ਕੋਸ਼ਿਸ਼ ਉੱਤੇ ਧਿਆਨ ਕੇਂਦਰਿਤ ਕਰਨਗੇ।
ਅਮਰੀਕਾ ਅਤੇ ਮੈਕਸੀਕੋ ਦੇ ਇਸ ਫੈਸਲੇ ਤੋਂ ਬਾਅਦ 2027 ਫੀਫਾ ਵਿਸ਼ਵ ਕੱਪ ਦੀ ਮੇਜ਼ਬਾਨੀ ਦੀ ਦੌੜ ਵਿੱਚ ਬ੍ਰਾਜ਼ੀਲ ਅਤੇ ਜਰਮਨੀ, ਨੈਦਰਲੈਂਡਸ, ਬੈਲਜੀਅਮ ਦਾ ਸਾਂਝਾ ਦਾਅਵਾ ਮੈਦਾਨ ਵਿੱਚ ਰਹਿ ਗਿਆ। ਫੀਫਾ ਵੱਲੋਂ ਹੁਣ ਬੈਂਕਾਕ ਵਿੱਚ ਆਉਂਦੇ ਦਿਨੀਂ ਆਪਣੀ ਮੀਟਿੰਗ ਦੌਰਾਨ ਇਹਨਾਂ ਦੋ ਦਾਅਵਿਆਂ ਵਿੱਚੋਂ ਇੱਕ ਦੀ ਚੋਣ ਕੀਤੀ ਜਾਵੇਗੀ। ਫੀਫਾ ਨੇ ਪਿਛਲੇ ਸਾਲ ਕਿਹਾ ਸੀ ਕਿ ਉਹਨਾਂ ਨੇ ਅਮਰੀਕਾ, ਮੈਕਸੀਕੋ ਅਤੇ ਕੈਨੇਡਾ ਵਿੱਚ 2026 ਪੁਰਸ਼ ਵਿਸ਼ਵ ਕੱਪ ਲਈ ਪੁਰਸਕਾਰ ਰਕਮ ਵਿੱਚ 89 ਕਰੋੜ 60 ਲੱਖ ਡਾਲਰ ਖਰਚ ਕਰਨ ਦੀ ਯੋਜਨਾ ਬਣਾਈ ਹੈ। ਫੀਫਾ ਨੇ ਪਿਛਲੇ ਸਾਲ ਆਸਟ੍ਰੇਲੀਆ ਅਤੇ ਨਿਊਜ਼ੀਲੈਂਡ ਵਿੱਚ ਹੋਏ ਮਹਿਲਾ ਵਿਸ਼ਵ ਕੱਪ ਲਈ 11 ਕਰੋੜ ਡਾਲਰ ਇਨਾਮ ਵਜੋਂ ਦਿੱਤੇ ਸਨ ਅਤੇ ਰਕਮ ਅੱਗੇ ਹੋਰ ਵੀ ਵਧਣ ਦੀ ਸੰਭਾਵਨਾ ਹੁਣ ਦੱਸੀ ਜਾ ਰਹੀ ਹੈ। ਦੁਨੀਆ ਦੇ ਸਭ ਤੋਂ ਵੱਡੇ ਕਲੱਬ ਫੁੱਟਬਾਲ ਮੁਕਾਬਲੇ ਯੂਏਫਾ ਚੈਂਪੀਅਨਜ਼ ਲੀਗ ਦਾ ਇਸ ਵਾਰ ਦਾ ਫਾਈਨਲ ਖੇਡਣ ਵਾਲੀਆਂ ਟੀਮਾਂ ਦੇ ਨਾਂ ਪਿਛਲੇ ਦਿਨੀ ਤੈਅ ਹੋ ਗਏ ਨੇ। ਸੈਮੀਫਾਈਨਲ ਮੁਕਾਬਲਿਆਂ ਵਿੱਚ ਜਿੱਤ ਹਾਸਲ ਕਰਕੇ ਸਪੇਨ ਦੀ ਟੀਮ ਰਿਆਲ ਮੈਡਰਿਡ ਅਤੇ ਜਰਮਨੀ ਦੀ ਟੀਮ ਬਰੂਸ਼ੀਆ ਡਾਰਟਮੰਡ ਫਾਈਨਲ ਵਿੱਚ ਪਹੁੰਚ ਗਏ ਨੇ, ਜੋ ਕਿ 1 ਜੂਨ ਨੂੰ ਲੰਡਨ ਦੇ ਵੈਂਬਲੀ ਸਟੇਡੀਅਮ ਵਿਖੇ ਖੇਡਿਆ ਜਾਵੇਗਾ। ਬਰੂਸ਼ੀਆ ਡਾਰਟਮੰਡ ਦੀ ਟੀਮ ਨੇ ਸਭ ਨੂੰ ਹੈਰਾਨ ਕਰਦੇ ਹੋਏ ਕਿਲੀਅਨ ਐਮਬੈਪੇ ਦੀ ਮੌਜੂਦਗੀ ਵਾਲੀ ਫਰਾਂਸ ਦੀ ਪੈਰਿਸ ਸੇਂਟ ਜਰਮੇਨ ਯਾਨੀ ਕਿ PSG ਦੀ ਤਾਕਤਵਰ ਟੀਮ ਨੂੰ ਦੋਹਾਂ ਮੈਚਾਂ ਵਿੱਚ ਗੋਲ ਕਰਨ ਤੋਂ ਰੋਕ ਲਿਆ ਅਤੇ ਦੋ ਗੇੜ ਦੇ ਮੈਚਾਂ ਵਿੱਚ 2-0 ਦੇ ਕੁੱਲ ਸਕੋਰ ਨਾਲ ਜਿੱਤ ਦਰਜ ਕਰਦੇ ਹੋਏ ਯੂਏਫਾ ਚੈਂਪੀਅਨਜ਼ ਲੀਗ ਦੇ ਫਾਈਨਲ ਵਿੱਚ ਥਾਂ ਬਣਾਈ। ਇਸ ਹਾਰ ਦੇ ਨਾਲ ਕਿਲੀਅਨ ਐਮਬੈਪੇ ਦੀ PSG club ਦੇ ਨਾਲ ਆਪਣੇ ਆਖਰੀ ਸੀਜ਼ਨ ਵਿੱਚ ਚੈਂਪੀਅਨਜ਼ ਲੀਗ ਦਾ ਖਿਤਾਬ ਜਿੱਤਣ ਦੀ ਯੋਜਨਾ ਵੀ ਅਧੂਰੀ ਰਹਿ ਗਈ। ਇਸ ਦਰਮਿਆਨ ਕਿਲੀਅਨ ਐਮਬੈਪੇ ਨੇ ਇਹ ਵੀ ਸਪਸ਼ਟ ਕਰ ਦਿੱਤਾ ਹੈ ਕਿ ਉਹ ਇਸ ਸੀਜ਼ਨ ਦੀ ਸਮਾਪਤੀ ਉੱਤੇ PSG club ਨੂੰ ਅਲਵਿਦਾ ਆਖ ਰਿਹਾ ਹੈ। ਯੂਏਫਾ ਚੈਂਪੀਅਨਜ਼ ਲੀਗ ਦੇ ਦੂਜੇ ਸੈਮੀਫਾਈਨਲ ਵਿੱਚ ਸਪੇਨ ਦੇ ਕਲੱਬ ਰਿਆਲ ਮੈਡਰਿਡ ਨੇ ਦੂਜੇ ਗੇੜ ਵਿੱਚ ਪਛੜਨ ਤੋਂ ਬਾਅਦ ਜ਼ਬਰਦਸਤ ਵਾਪਸੀ ਕਰਦੇ ਹੋਏ ਜਰਮਨੀ ਦੀ ਟੀਮ ਬਾਇਰਨ ਮਿਊਨਿਖ ਨੂੰ 2-1 ਨਾਲ ਹਰਾ ਕੇ ਚੈਂਪੀਅਨਜ਼ ਲੀਗ ਫੁੱਟਬਾਲ ਦੇ 3 ਸੀਜ਼ਨ ਵਿੱਚ ਦੂਜੀ ਵਾਰ ਫਾਈਨਲ ਵਿੱਚ ਥਾਂ ਬਣਾਈ ਹੈ। ਰਿਆਲ ਮੈਡਰਿਡ ਨੇ ਕੁੱਲ ਮਿਲਾ ਕੇ 4-3 ਦੇ ਸਕੋਰ ਨਾਲ ਜਿੱਤ ਦਰਜ ਕੀਤੀ। ਕੈਨੇਡਾ ਦੇ ਖਿਡਾਰੀ ਐਲਫੋਂਸੋ ਡੇਵਿਸ ਨੇ 68ਵੇਂ ਮਿੰਟ ਵਿੱਚ ਗੋਲ ਕਰਕੇ ਬਾਇਰਨ ਮਿਊਨਿਖ ਨੂੰ ਅਗੇਤ ਦਵਾ ਦਿੱਤੀ ਸੀ ਅਤੇ ਮੈਚ ਵਿੱਚ ਇੱਕ ਵੇਲੇ ਬਾਇਰਨ ਮਿਊਨਿਖ ਦੀ ਜਿੱਤ ਲਗਭਗ ਤੈਅ ਲੱਗ ਰਹੀ ਸੀ, ਪਰ ਅਖੀਰਲੇ ਮਿੰਟਾਂ ਵਿੱਚ ਪਾਸਾ ਪਲਟ ਗਿਆ ਜਦੋਂ ਸਪੇਨ ਦੇ ਫਾਰਵਰਡ ਖਿਡਾਰੀ ਜੋਸੇਲੂ ਨੇ 88ਵੇਂ ਮਿੰਟ ਵਿੱਚ ਰਿਆਲ ਮੈਡਰਿਡ ਲਈ ਗੋਲ ਕਰਕੇ ਬਰਾਬਰੀ ਕਰ ਦਿੱਤੀ। ਜੋਸੇਲੂ ਨੇ ਇੰਜਰੀ ਟਾਈਮ ਦੇ ਪਹਿਲੇ ਹੀ ਮਿੰਟ ਵਿੱਚ ਇੱਕ ਹੋਰ ਗੋਲ ਕਰਕੇ ਰਿਆਲ ਮੈਡਰਿਡ ਦੀ ਜਿੱਤ ਅਤੇ ਫਾਈਨਲ ਵਿੱਚ ਜਗ੍ਹਾ ਪੱਕੀ ਕੀਤੀ।
ਇਸ ਮੈਚ ਦੇ ਅਖੀਰਲੇ ਪਲਾਂ ਵਿੱਚ ਰੈਫਰੀ ਦੇ ਫੈਸਲੇ ਨੂੰ ਲੈ ਕੇ ਕੁਝ ਵਿਵਾਦ ਵੀ ਹੋਇਆ, ਜਿਸ ਉੱਪਰ ਬਾਇਰਨ ਮਿਊਨਿਖ ਦੀ ਟੀਮ ਅਤੇ ਸਟਾਫ ਵੱਲੋਂ ਕਾਫੀ ਨਾਰਾਜ਼ਗੀ ਵੀ ਜ਼ਾਹਰ ਕੀਤੀ ਗਈ। ਲੰਡਨ ਵਿੱਚ 1 ਜੂਨ ਨੂੰ ਫਾਈਨਲ ਵਿੱਚ ਸਭ ਤੋਂ ਜ਼ਿਆਦਾ ਵਾਰ ਯੂਏਫਾ ਚੈਂਪੀਅਨਜ਼ ਲੀਗ ਦਾ ਖਿਤਾਬ ਜੇਤੂ ਟੀਮ ਰਿਆਲ ਮੈਡਰਿਡ ਦਾ ਸਾਹਮਣਾ ਹੁਣ ਬਰੂਸ਼ੀਆ ਡੋਰਟਮੰਡ ਨਾਲ ਹੋਵੇਗਾ। ਪ੍ਰੋਗਰਾਮ ਦੇ ਅਖੀਰ ਵਿੱਚ ਤੁਹਾਨੂੰ ਜਾਣਕਾਰੀ ਦਿੰਦੇ ਹਾਂ ਦੁਨੀਆ ਦੀ ਸਭ ਤੋਂ ਚਰਚਿਤ ਅਤੇ ਪ੍ਰਸਿੱਧ ਫੁੱਟਬਾਲ ਲੀਗ ਇੰਗਲੈਂਡ ਦੀ ਪ੍ਰੀਮੀਅਰ ਲੀਗ ਦੇ ਤਾਜ਼ਾ ਮੁਕਾਬਲਿਆਂ ਅਤੇ ਨਤੀਜਿਆਂ ਬਾਰੇ। ਪ੍ਰੀਮੀਅਰ ਲੀਗ ਦਾ ਸੀਜ਼ਨ 2023-24 ਇਸ ਐਤਵਾਰ ਨੂੰ ਮੁਕੰਮਲ ਹੋ ਰਿਹਾ ਹੈ ਅਤੇ ਖਿਤਾਬ ਜਿੱਤਣ ਵਾਲੀ ਟੀਮ ਦਾ ਨਾਮ ਵੀ ਸੀਜ਼ਨ ਦੇ ਇਸੇ ਅਖੀਰਲੇ ਦਿਨ ਹੀ ਪੱਕਾ ਹੋਵੇਗਾ, ਜਦੋਂ ਰਵਾਇਤ ਮੁਤਾਬਕ ਸਾਰੀਆਂ ਟੀਮਾਂ ਦੇ ਸਾਰੇ ਮੈਚ ਇੱਕੋ ਸਮੇਂ ਉੱਤੇ ਖੇਡੇ ਜਾਣਗੇ। ਆਰਸਨਲ ਕਲੱਬ ਨੇ ਤਾਜ਼ਾ ਮੈਚ ਵਿੱਚ ਮੈਨਚੈਸਟਰ ਯੂਨਾਈਟਿਡ ਨੂੰ 1-0 ਨਾਲ ਹਰਾ ਦਿੱਤਾ, ਜਦਕਿ ਇਸ ਤੋਂ ਪਹਿਲਾਂ ਮੌਜੂਦਾ ਚੈਂਪੀਅਨ ਮੈਨਚੈਸਟਰ ਸਿਟੀ ਨੇ ਫੁਲਹਮ ਕਲੱਬ ਨੂੰ 4-0 ਨਾਲ ਹਰਾ ਕੇ ਪ੍ਰੀਮੀਅਰ ਲੀਗ ਫੁੱਟਬਾਲ ਖਿਤਾਬ ਦੀ ਦੌੜ ਨੂੰ ਅਖੀਰਲੇ ਦਿਨ ਦੇ ਗੇੜ ਤੱਕ ਖਿੱਚ ਦਿੱਤਾ ਅਤੇ ਨਾਲ ਹੀ ਓਨਾ ਹੀ ਰੋਮਾਂਚਕ ਵੀ ਬਣਾ ਦਿੱਤਾ ਹੈ। ਸੀਜ਼ਨ ਦੇ ਅਖੀਰਲੇ ਗੇੜ ਵਿੱਚ ਐਤਵਾਰ ਨੂੰ ਹੋਣ ਵਾਲੇ ਮੈਚਾਂ ਵਿੱਚ ਦੋਹੇ ਕਲੱਬ ਭਾਵ ਮੈਨਚੈਸਟਰ ਸਿਟੀ ਅਤੇ ਆਰਸਨਲ ਆਪੋ ਆਪਣੇ ਘਰੇਲੂ ਮੈਦਾਨ ਉੱਤੇ ਹੋਣਗੇ, ਜਦੋਂ ਮੈਨਚੈਸਟਰ ਸਿਟੀ ਦਾ ਮੁਕਾਬਲਾ ਵੈਸਟ ਹੈਮ ਯੂਨਾਈਟਿਡ ਕਲੱਬ ਦੀ ਟੀਮ ਨਾਲ ਹੋਵੇਗਾ, ਜਦਕਿ ਆਰਸਨਲ ਦਾ ਮੈਚ ਐਵਰਟਨ ਕਲੱਬ ਦੀ ਟੀਮ ਨਾਲ ਹੋਵੇਗਾ। ਇਸ ਤਰ੍ਹਾਂ ਇਹਨਾਂ ਦੋਹਾਂ ਮੈਚਾਂ ਦੀ ਸਮਾਪਤੀ ਤੋਂ ਬਾਅਦ ਪ੍ਰੀਮੀਅਰ ਲੀਗ ਦੇ ਮੌਜੂਦਾ ਸੀਜ਼ਨ ਵਿੱਚ ਅਗਸਤ ਮਹੀਨੇ ਸ਼ੁਰੂ ਹੋਏ ਅਤੇ 9 ਮਹੀਨੇ ਤੱਕ ਚੱਲੇ 38 ਗੇੜ ਦੇ ਕੁੱਲ 380 ਮੈਚਾਂ ਤੋਂ ਬਾਅਦ ਸਭ ਤੋਂ ਮੁਸ਼ਕਲ ਅਤੇ ਸਭ ਤੋਂ ਫਸਵੀਂ ਮੰਨੀ ਜਾਂਦੀ ਇਸ ਲੀਗ ਦੀ ਜੇਤੂ ਟੀਮ ਦਾ ਫੈਸਲਾ ਹੋ ਜਾਵੇਗਾ, ਜਿਸ ਉੱਤੇ ਸਾਰੀ ਦੁਨੀਆ ਦੀਆਂ ਨਜ਼ਰਾਂ ਲੱਗੀਆਂ ਹੋਣਗੀਆਂ। ਖੇਡ ਸੰਸਾਰ ਪ੍ਰੋਗਰਾਮ ਦੇ ਵਿੱਚ ਇਹ ਸੀ ਪਿਛਲੇ ਇੱਕ ਹਫ਼ਤੇ ਦੌਰਾਨ ਹੋਏ ਪ੍ਰਮੁੱਖ ਖੇਡ ਮੁਕਾਬਲਿਆਂ, ਖਿਡਾਰੀਆਂ ਅਤੇ ਖੇਡ ਸਰਗਰਮੀਆਂ ਦੀ ਤਮਾਮ ਜਾਣਕਾਰੀ। ਇਸੇ ਤਰ੍ਹਾਂ ਅਗਲੇ ਹਫ਼ਤੇ ਵੀ ਨਵੇਂ ਹਫ਼ਤਾਵਾਰੀ ਖੇਡ ਵੇਰਵੇ ਅਤੇ ਖਿਡਾਰੀਆਂ ਦੀ ਸਾਰੀ ਜਾਣਕਾਰੀ ਅਤੇ ਖੇਡ ਨਤੀਜੇ ਲੈ ਕੇ ਇੱਕ ਵਾਰ ਫੇਰ ਇਸੇ ਤਰ੍ਹਾਂ ਹਾਜ਼ਰ ਹੋਵਾਂਗੇ। ਤਦ ਤੱਕ ਲਈ ਇਜਾਜ਼ਤ ਦਿਓ। ਪ੍ਰੋਗਰਾਮ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।